Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। 13 ਫਰਵਰੀ ਨੂੰ ਦਿੱਲੀ ਕੂਚ ਦੀ ਕਾਲ ਹੈ ਜਿਹੜੀ ਕਿ ਕਿਸਾਨਾਂ ਦੇ ਵੱਲੋਂ ਦਿੱਤੀ ਗਈ ਸੀ, ਤੇ ਇੱਕ ਵਾਰ ਫਿਰ ਤੋਂ ਕਿਸਾਨਾਂ ਦੇ ਵੱਲੋਂ ਟੋਲ ਨੇ ਜਿਹੜੇ ਪੰਜਾਬ ਦੇ ਵਿੱਚ ਉਹ ਫ੍ਰੀ ਕਰਾ ਦਿੱਤੇ ਗਏ ਨੇ। ਤਾਂ ਸੰਗਰੂਰ ਤੋਂ ਜਦੋਂ ਦਿੱਲੀ ਨੂੰ ਜਾਂਦੇ ਆ, ਨੈਸ਼ਨਲ ਹਾਈਵੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਕਿਸਾਨਾਂ ਦੇ ਵੱਲੋਂ ਮੁੜ ਟੋਲ ਹੈ ਜਿਹੜੇ ਕਿ ਉਹ ਫ੍ਰੀ ਕਰਾ ਦਿੱਤੇ ਗਏ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸੰਗਰੂਰ ਤੋਂ ਦਿੱਲੀ ਨੈਸ਼ਨਲ ਹਾਈਵੇ ਦੀਆਂ। ਤਾਂ ਖਨੌਰੀ ਬਾਰਡਰ ਨੂੰ ਜਿਹੜਾ ਕਿ ਰੋਡ ਹੈ ਇਹ ਜਾਂਦਾ ਹੈ, ਤਾਂ ਉੱਥੇ ਜਿਹੜਾ ਟੋਲ ਪੈਂਦਾ, ਟੋਲ ਨੂੰ ਜਿਹੜਾ ਕਿ ਫ੍ਰੀ ਹੈ ਉਹ ਕਰਾ ਦਿੱਤਾ ਗਿਆ ਕਿਸਾਨਾਂ ਦੇ ਵੱਲੋਂ। ਤਾਂ ਪਿਛਲੀ ਵਾਰ ਵੀ ਜਦੋਂ ਕਿਸਾਨੀ ਅੰਦੋਲਨ ਹੋਇਆ ਸੀ ਤਾਂ ਦੇਖਣ ਨੂੰ ਮਿਲਿਆ ਸੀ ਕਿ ਟੋਲ ਸਾਰੇ ਕਿਸਾਨਾਂ ਦੇ ਵੱਲੋਂ ਫ੍ਰੀ ਕਰਵਾ ਦਿੱਤੇ ਗਏ ਸੀ। ਤਾਂ ਗੱਲਬਾਤ ਵੀ ਕਰਾਂਗੇ, ਕੁਝ ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਤੋਂ?
ਜਸਵਿੰਦਰ ਸਿੰਘ ਸ਼ੇਰਗੜ੍ਹ ਜੀ, ਸਾਡੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਹੈ ਜੀ। ਅਰੇ ਜਿੰਨੇ ਸਾਰੇ ਕਿਸਾਨ ਨੇ ਇੱਥੇ ਜਿਹੜੀ ਇਹ ਨੇੜੇ ਨੇੜੇ ਜਿਹੜੇ ਪਿੰਡਾਂ ਵਾਲੇ ਨੇ ਜੀ ਹੜ੍ਹ ਪ੍ਰਭਾਵਿਤ, ਉਹ ਸਾਰੇ ਕਿਸਾਨ ਇੱਥੇ ਇਕੱਠੇ ਹੋ ਕੇ ਆਏ ਨੇ ਜੀ। ਇਹ ਜਿਹੜਾ ਰੋਡ ਹੈ ਜੀ, ਪੈਂਦ ਟੋਲ ਪਲਾਜ਼ੇ ਤੇ ਆਪਾਂ ਖੜੇ ਆ ਜੀ। ਇਹਦੇ ਤੋਂ ਥੋੜਾ ਕਿਲੋਮੀਟਰ ਅੱਗੇ ਜਾ ਕੇ ਇੱਕ ਭਾਖੜਾ ਹੈ ਜੀ। ਭਾਖੜਾ ਤੋਂ ਤਕਰੀਬਨ 1.5-2 ਕਿਲੋਮੀਟਰ ਦਾ ਜਿਹੜਾ ਰਸਤਾ ਹੈ ਜੀ, ਉਹ ਘੱਗਰ ਦਰਿਆ ਜਿਹੜਾ ਵਗਦਾ ਜੀ ਉਹਦਾ ਜੀ ਉਹ। ਔਰ ਉਹਦੇ 'ਚ ਇਹਨਾਂ ਨੇ ਜਦੋਂ ਇਹਦਾ ਰੋਡ ਦਾ ਡਿਜ਼ਾਈਨ ਬਣਾਇਆ ਜੀ, ਇਹ ਬਹੁਤ ਜ਼ਿਆਦਾ ਉੱਚੇ ਹਾਈਟ ਇਹਦੀ ਜ਼ਿਆਦਾ ਕਰਤੀ ਇਹਨਾਂ ਨੇ ਜੀ, ਜਿਹਦੇ ਕਾਰਨ ਪਾਣੀ ਦੀ ਨਿਕਾਸੀ ਨਹੀਂ ਜੀ ਹੋਈ। ਔਰ ਜਿਹੜਾ ਕਿਲੋਮੀਟਰ ਦਾ ਪਾਣੀ ਹੈ ਉਹ ਇਹਨਾਂ ਨੇ ਬਿਲਕੁਲ ਥੋੜ੍ਹੇ ਜਿਹੇ ਥੋੜ੍ਹੇ ਥੋੜ੍ਹੇ ਦਰ ਰੱਖੇ ਨੇ ਜੀ। ਹਾਲਾਂਕਿ ਇਹ ਜਿਹੜੀ ਵੱਡੀ ਭਾਖੜਾ ਹੈ ਜੀ, ਇਹਦੇ ਥੱਲੋਂ 32 ਦਰ ਸਨ ਜੀ, ਔਰ ਬਹੁਤ ਖੁੱਲੇ ਨੇ ਔਰ ਉਹਨਾਂ ਤੋਂ ਬੜੀ ਸਪੀਡ ਨਾਲ ਪਾਣੀ ਲੰਘਦਾ ਜੀ। ਐਗਤੀ ਵੀ ਇਹਨੇ ਬਹੁਤ ਜ਼ਿਆਦਾ ਭਾਰੀ ਨੁਕਸਾਨ ਕੀਤਾ। ਜਿਹੜੇ ਪਿੰਡ ਦਾ ਘੱਗਰ ਦੀ ਦੋਵੇਂ ਸਾਈਡ ਤੇ ਨੇ ਜੀ, ਉਹਨਾਂ 'ਚ ਤੇ ਹੜ੍ਹ ਆਉਂਦਾ ਹੀ ਆਉਂਦਾ ਸੀ ਜੀ। ਜਿਹੜੇ ਪਿੰਡਾਂ 'ਚ ਕਦੇ ਵੀ ਅੱਜ ਤੱਕ ਜਦੋਂ ਦਾ ਦੇਸ਼ ਆਜ਼ਾਦ ਹੋਇਆ ਉਦੋਂ ਦਾ ਲੋਕਾਂ ਨੇ ਕਦੇ ਪਾਣੀ ਨਹੀਂ ਸੀ ਵੇਖਿਆ, ਇਸ ਰੋਡ ਦੀ ਬਦੌਲਤ bjp ਸਰਕਾਰ ਦੀ ਸਾਜ਼ਿਸ਼ ਦੇ ਤਹਿਤ ਉਹਨਾਂ ਪਿੰਡਾਂ ਦੇ ਵਿੱਚ ਵੀ ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ ਜਾ ਕੇ ਜੀ। ਲੋਕਾਂ ਦੀਆਂ ਫਸਲਾਂ ਜਿਹੜੀਆਂ ਨੇ ਉਹ ਬਰਬਾਦ ਹੋ ਗਈਆਂ, ਜਿਹਨੂੰ ਆਪਾਂ ਟਿੱਬਿਆਂ ਤੇ ਕਹਿੰਦੇ ਹਾਂ, ਟਿੱਬਿਆਂ ਤੇ ਝੋਨਾ ਮਾਰਤਾ ਜੀ ਐਤਕੀ ਇਸ ਰੋਡ ਦੀ ਬਦੌਲਤ ਜੀ। ਔਰ ਇਹਦੇ ਤੋਂ ਥੋੜਾ ਜਿਹਾ 2-3 ਕਿਲੋਮੀਟਰ ਇੱਕ ਪਿੱਛੇ ਹਟ ਕੇ ਚੜ੍ਹਦੇ ਵਾਲੀ ਸਾਈਡ ਇੱਕ ਭਾਰਤ ਮਾਲਾ ਪ੍ਰੋਗਰਾਮ ਦੇ ਤਹਿਤ ਇੱਕ ਰੋਡ ਬਣ ਰਿਹਾ ਹੈ, ਜਿਹਨੂੰ ਜੰਮੂ ਕਟੜਾ ਦਾ ਨਾਮ ਕਹਿੰਦੇ ਨੇ ਜੀ। ਔਰ ਉਹ ਰੋਡ ਦੀ ਵੀ ਇੰਨੀ ਜ਼ਿਆਦਾ ਹਾਈਟ ਹੈ ਜੀ, ਔਰ ਉਹ ਰੋਡ ਬਣ ਕੇ ਤਿਆਰ ਹੋ ਗਿਆ ਸੀ ਬਿਲਕੁਲ ਜੀ, ਕਈ ਕਿਲੋਮੀਟਰ ਇਸ ਹੜ੍ਹ ਦੇ ਪਾਣੀ 'ਚੋਂ ਰੋਡ ਰੁੜ ਗਿਆ ਜੀ। ਇਹਨਾਂ ਦੇ ਇੰਜੀਨੀਅਰਾਂ ਨੂੰ ਇਹ ਨਹੀਂ ਪਤਾ ਲੱਗਾ ਵੀ ਇੱਥੇ ਇੰਨਾ ਵੱਡਾ ਘੱਗਰ ਦਰਿਆ ਜਿਹੜਾ ਉਹ ਲੰਘਦਾ ਹੈ, ਵੀ ਅਸੀਂ ਉਹਨੂੰ ਕਿਸ ਤਰੀਕੇ ਦੇ ਥੱਲੋਂ ਉਹਦੇ ਵਾਸਤੇ ਪਾਣੀ ਦੀ ਨਿਕਾਸੀ ਰੱਖਣੀ ਹੈ, ਜਿਹੜਾ ਓਵਰਫਲੋ ਬਾਰਿਸ਼ ਦਾ ਪਾਣੀ ਹੈ, ਹੜ੍ਹਾਂ ਦਾ ਪਾਣੀ ਹੈ, ਵੀ ਉਹ ਕਿਵੇਂ ਕੱਢਣਾ ਹੈ। ਔਰ ਬਿਲਕੁਲ ਉਸ ਚੀਜ਼ ਤੋਂ ਇਹਨਾਂ ਨੇ ਗਰਾਊਂਡ ਲੈਵਲ ਤੇ ਦੇਖਿਆ ਹੀ ਨਹੀਂ ਜੀ ਕੁਝ ਵੀ ਆ ਕੇ ਜੀ।
ਅੱਛਾ ਬਾਈ ਜੀ, ਤੁਸੀਂ ਆਪਣੀਆਂ ਤੁਹਾਡੀਆਂ ਹੁਣ ਆਪਣੀਆਂ ਵੱਖਰੀਆਂ ਮੰਗਾਂ ਕਰਕੇ ਤੁਸੀਂ ਟੋਲ ਬੰਦ ਕੀਤਾ ਜਾਂ ਫਿਰ ਕਿਸਾਨੀ ਅੰਦੋਲਨ ਕਰਕੇ ਬੰਦ ਕੀਤਾ ਤੁਸੀਂ ਟੋਲ?
ਬਿਲਕੁਲ ਜੀ, ਇਹ ਨਾਲ ਜਿਹੜਾ ਹਰਿਆਣੇ ਵਾਲਿਆਂ ਨੇ ਜਿਹੜਾ ਬਾਰਡਰ ਬੰਦ ਕਰ ਲਿਆ, ਅਸੀਂ ਟੋਲ ਬੰਦ ਕਰ ਲਿਆ ਜੀ। ਔਰ ਨਾਲ ਇਹ ਸਾਡੀਆਂ ਇਹ ਵੀ ਮੰਗਾਂ ਨੇ, ਐਡੀਸ਼ਨ ਮੰਗਾਂ ਜਿਹੜੀਆਂ ਸਾਡੀਆਂ ਇੱਥੇ ਜਿਹੜੀਆਂ ਲੋਕਲ ਸਾਡੀ ਜਿਹੜੀ ਤਕਲੀਫ ਏ, ਇਹ ਰੋਡ ਉਦੋਂ ਤੱਕ ਅਸੀਂ ਟੋਲ ਨਹੀਂ ਚੱਲਣ ਦਿਆਂਗੇ ਜਦੋਂ ਤੱਕ ਉਹ ਸਾਡੀਆਂ ਲੋਕਲ ਜਿਹੜੀਆਂ ਮੰਗਾਂ ਵੀ ਨੇ ਇੱਥੋਂ ਨਹੀਂ ਮੰਗੀਆਂ ਜਾਂਦੀਆਂ ਜੀ।
ਹੁਣ ਕੀ ਲੱਗਦਾ ਹੈ, ਪਹਿਲਾ ਟੋਲ ਹਜੇ ਬੰਦ ਕੀਤਾ ਗਿਆ ਜਾਂ ਇਸ ਤੋਂ ਪਹਿਲਾਂ ਹੋਰ ਵੀ ਕੋਈ ਪੰਜਾਬ ਦੇ ਟੋਲ ਬੰਦ ਕੀਤੇ ਗਏ ਨੇ?
ਤਕਰੀਬਨ ਜਿੰਨੇ ਪਿੱਛੇ ਟੋਲ ਨੇ ਜੀ ਉਹ ਹੁਣ ਆਹਿਸਤਾ ਆਹਿਸਤਾ ਪਤਾ ਲੱਗੇਗਾ, ਪਰ ਇਹ ਪੈਂਦ ਟੋਲ ਪਲਾਜ਼ਾ ਅੱਜ ਬੰਦ ਕੀਤਾ ਗਿਆ ਜੀ ਇਹ।
ਤਾਂ ਬਾਈ ਜੀ, ਕੀ ਕਹਿਣਾ, ਟੋਲ ਪਲਾਜ਼ਾ ਇੱਕ ਵਾਰ ਫਿਰ ਤੋਂ ਬੰਦ ਹੈ ਜਿਹੜਾ ਕਿ ਕਰ ਦਿੱਤਾ ਗਿਆ ਕਿਸਾਨਾਂ ਦੇ ਵੱਲੋਂ?
ਜੇ ਤੇ ਐਵੇਂ ਹਰਕਤਾਂ ਕਰਦੇ ਰਹੇ, ਕੋਈ ਇਨਸਾਫ ਨਾ ਮਿਲਿਆ, ਲੋਕਾਂ ਦੀਆਂ ਨਾ ਮੰਗਾਂ ਮੰਨੀਆਂ, ਪਰ ਸਾਡੇ ਕੋਲ ਹੱਲ ਵੀ ਇਹੋ ਹੀ ਏ, ਕਿਉਂਕਿ ਸਾਡੇ ਕੋਲ ਗੱਲ ਪਹੁੰਚਾਉਣ ਦਾ ਕੋਈ ਜ਼ਰੀਆ ਤਰੀਕਾ ਨਹੀਂ ਹੈਗਾ। ਤਾਂ ਫਿਰ ਟੋਲ ਪਲਾਜ਼ੇ ਵੀ ਬੰਦ ਹੋਣਗੇ, ਸਭ ਕੁਝ ਹੋਵੇਗਾ, ਉਸੇ ਤਰ੍ਹਾਂ ਚੱਲੇਗਾ ਜਿਵੇਂ ਅੱਗੇ ਚੱਲਦੇ ਰਹੇ।
ਹੁਣ ਕੱਲ੍ਹ ਦੀ ਤਿਆਰੀ ਕਿਸ ਤਰ੍ਹਾਂ ਦੀ ਹੈ ਜੀ? 13 ਤਰੀਕ ਦੀ ਜਿਹੜੀ ਕੂਚ ਦੀ, ਦਿੱਲੀ ਕੂਚ ਦੀ ਤਿਆਰੀ ਉਹ ਕੀਤੀ ਗਈ ਸੀ। ਖਨੌਰੀ ਬਾਰਡਰ ਤੇ ਵੀ ਜਾ ਕੇ ਆਏ ਹਾਂ ਅਸੀਂ। ਹਿੰਦੁਸਤਾਨ ਪਾਕਿਸਤਾਨ ਬਾਰਡਰ ਵਰਗਾ ਮਾਹੌਲ ਹੈ ਜਿਹੜਾ ਕਿ ਬਣਾ ਦਿੱਤਾ ਗਿਆ ਹਰਿਆਣਾ ਪੁਲਿਸ ਦੇ ਵੱਲੋਂ, ਕਿ ਕਿਸੇ ਵੀ ਇਨਸਾਨ ਨੂੰ ਕੋਲੋਂ ਦੀ ਲੰਘਣ ਤੱਕ ਨਹੀਂ ਦਿੱਤਾ ਜਾ ਰਿਹਾ।
ਕੱਲ੍ਹ ਵਾਲੀ ਦੀ ਅਜੇ ਤੇ ਚੱਲਦੀ ਪਈ ਮੀਟਿੰਗ, ਕਿਉਂਕਿ WhatsApp ਚੱਲਦਾ ਨਹੀਂ ਪਿਆ, ਇਹਨਾਂ ਬੰਦ ਕੀਤੇ ਹੋਏ ਨੇ ਸਾਰੇ ਜ਼ਰੀਏ, ਉਹਨਾਂ ਹਰ ਇੱਕ ਤਰੀਕਾ ਵਰਤਿਆ ਹੋਇਆ। ਤੇ ਜੇ ਕੋਈ ਮੀਟਿੰਗ 'ਚ ਨਾ ਹੱਲ ਨਿਕਲਿਆ, ਫਿਰ ਜੀ 100% ਭਾਵੇਂ ਉਹਨਾਂ ਜੋ ਮਰਜ਼ੀ ਕੀਤਾ, ਜਿਸ ਤਰ੍ਹਾਂ ਵੀ ਹੋਇਆ, ਇਸੇ ਤਰ੍ਹਾਂ ਸੰਘਰਸ਼ ਲੜਾਂਗੇ। ਜਦੋਂ ਟਾਈਮ ਲੱਗਾ ਤੇ ਅਸੀਂ ਬਿਲਕੁਲ।
ਬਾਈ ਜੀ, ਤੁਹਾਡਾ ਕੀ ਕਹਿਣਾ ਵਾ?
ਸਰਕਾਰ ਮੁਰਦਾਬਾਦ।
ਬਾਈ, ਕਿਵੇਂ ਦੇਖਦੇ ਹੋ ਤੁਸੀਂ ਹੁਣ ਜਿਹੜਾ ਕੱਲ ਦਿੱਲੀ ਦੀ ਕੂਚ ਦੀ ਤਿਆਰੀ ਕੀਤੀ ਗਈ, ਉਸ ਤੋਂ ਪਹਿਲਾਂ ਫਿਰ ਇੱਕ ਵਾਰ ਟੋਲ ਬੰਦ ਕਰਾ ਦਿੱਤੇ ਗਏ ਆ?
ਹਾਂਜੀ, ਟੋਲ ਜਿੰਨਾ ਚਿਰ ਕਿਸਾਨੀ ਦੀਆਂ ਮੰਗਾਂ, ਹੋਰ ਇਲਾਕੇ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਇਹ ਟੋਲ ਪਲਾਜ਼ੇ ਵੀ ਬੰਦ ਰਹਿਣਗੇ। ਹੋਰ ਵੀ ਜੋ ਗੌਰਮੈਂਟ ਦੇ ਅਦਾਰੇ, ਉਹਨਾਂ ਵੱਲ ਵੀ ਕੂਚ ਕੀਤਾ ਜਾਏਗਾ।
ਹੁਣ ਕੱਲ ਦੀ ਤਿਆਰੀ ਕਿਸ ਤਰ੍ਹਾਂ ਦੀ ਹੈ? ਹਰਿਆਣੇ ਵਾਲੇ ਕਹਿੰਦੇ ਅਸੀਂ ਵੱਡੇ ਵੱਡੇ ਕੰਕਰੀਟ ਦੀਆਂ ਸਲੈਬਾਂ ਲਾਤੀਆਂ, ਕਈ ਕਈ ਟਨ ਦੇ ਪੱਥਰ ਲਾਤੇ, ਸੜਕਾਂ ਦੇ ਵਿੱਚ ਸਰੀਏ ਗੱਡਤੇ ਨੇ ਪੱਕੇ, ਤਾਂ ਕਿ ਕਹਿੰਦੇ ਕਿਸਾਨਾਂ ਨੂੰ ਹਰਿਆਣੇ ਚ ਐਂਟਰ ਨਹੀਂ ਹੋਣ ਦੇਣਾ।
ਵੇਖੋ ਜੀ, ਪਹਿਲੇ ਇਕੱਲਾ ਪੰਜਾਬ ਸੀ, ਪੰਜਾਬ ਚੋਂ ਮਾਲਵਾ ਪਹਿਲੇ ਨੰਬਰ ਦਾ, ਹੁਣ ਸਾਰਾ ਪੰਜਾਬ, ਟੋਟਲ ਹਰਿਆਣਾ, ਸਾਰਾ ਇੰਡੀਆ ਲਾਮਬੰਦ ਆ। ਜਦੋਂ ਚਾਰੋਂ ਪਾਸੋਂ ਘੇਰਿਆ, ਇਹਨਾਂ ਨੂੰ ਲੁਕਣ ਨੂੰ ਥਾਂ ਨਹੀਂ ਮਿਲਣਾ। ਇਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਜੋ ਜਿੰਨਾ ਕਿਸੇ ਨੂੰ, ਜੇ ਆਪਾਂ ਇੱਕ ਬਾਲ ਨੂੰ ਦਬਾਉਂਦੇ ਆ ਨਾ, 50 ਕਿਲੋ ਦੀ ਪਾਵਰ ਨਾਲ ਤਾਂ 1000 ਕਿਲੋ ਤਾਂ ਉੱਪਰ ਜਾਊਗਾ। ਪਾਣੀ ਵਰਗੇ ਵੀ ਆ ਤੇ ਪਰ ਪਾਣੀ ਦਾ ਜੋ ਉਬਾਲਾ ਵੱਜ ਜਾਂਦਾ, ਉਹ ਡੱਕਣਾ ਵੀ ਬੜਾ ਔਖਾ। ਇਹ ਚੁੱਪ ਕਰਕੇ ਸਮਝ ਲੈਣਗੇ ਤੇ ਚੰਗੀ ਗੱਲ ਹੈ, ਨਹੀਂ ਤੇ ਕੰਮ ਵੱਧਦਾ ਜਾਏਗਾ। ਬਾਹਰਲੇ ਦੇਸ਼ਾਂ ਨੇ ਵੀ ਮੂੰਹ ਅੱਡੇ ਆ, ਤੋਪਾਂ ਦੇ ਮੂੰਹ ਐ ਨੂੰ ਕੀਤੇ ਆ। ਜਦੋਂ ਅੰਦਰੋਂ ਇਹਨਾਂ ਨੂੰ ਖਤਰਾ ਹੋ ਗਿਆ ਤੇ ਬਾਹਰ ਵਾਲੇ ਕੀ ਕਰ, ਇਹਨਾਂ ਨੂੰ ਆਪਣਾ ਆਪ ਸਾਹਮਣਾ ਔਖਾ ਹੋ ਜਾਣਾ ਜੀ। ਮੰਗਾਂ ਤਾਂ ਕਈ ਆ, ਅੰਦਰੂਨੀ ਤੌਰ ਤੇ ਵੀ ਬੜੀਆਂ।
ਅੱਛਾ, ਪਿਛਲੀ ਵਾਰ ਤਾਂ ਬੈਰੀਕੇਡਰ ਕਿਸਾਨਾਂ ਨੇ ਪੱਟ-ਪੱਟ ਕੇ ਮਾਰੇ, ਕੁਝ ਬੈਰੀਕੇਡ ਤਾਂ ਕਿਸਾਨ ਨਾਲ ਹੀ ਲੈ ਗਏ ਦਿੱਲੀ ਤੱਕ ਆਪਣੇ। ਇਸ ਵਾਰ ਉਹਨਾਂ ਨੇ ਵੈਲਡਿੰਗ ਕਰਤੇ ਕੰਕਰੀਟ ਦੀਆਂ ਸਲੈਬਾਂ ਨੂੰ, ਕਹਿੰਦੇ ਕਈ ਕਈ ਟਨ ਦੇ ਪੱਥਰ ਲਿਆ ਕੇ ਰੱਖਦੇ, ਵੱਡੀਆਂ ਵੱਡੀਆਂ JCB ਲਾਈਆਂ ਨੇ, ਕੰਟੇਨਰ ਲਾਏ, ਬੁਲਡੋਜ਼ਰ ਤਾਂ ਖੜੇ ਕੀਤੇ ਹੋਏ ਨੇ ਬਾਰਡਰ ਦੇ।
ਹਾਂਜੀ,
ਤਾਂ ਹੁਣ ਕਿਸਾਨ ਇਹਨਾਂ ਕੰਕਰੀਟ ਦੀਆਂ ਸਲੈਬਾਂ ਨੂੰ ਜਾਂ ਪੱਥਰਾਂ ਨੂੰ ਕਿਵੇਂ ਸਾਈਡ ਤੇ ਕਰ ਪਾਵੇਗਾ?
ਵੇਖੋ ਜੀ, ਜਿੰਨਾ ਚਿਰ ਬੰਦੇ ਦਾ ਮਨ ਨਹੀਂ ਜਿੱਤਦੇ, ਜੇ ਮਨ ਜਿੱਤਣਗੇ ਤੇ ਫੇਰ ਹੀ ਸਾਨੂੰ ਹਰਾਉਣਗੇ ਨਾ। ਇਹ ਲਾਉਂਦੇ ਜੇ ਅਸੀਂ ਉਰਲੇ ਪਾਸੇ ਫਲਾਈਓਵਰ ਬਣਾ ਦਾਂਗੇ, ਕੀ ਕਰ ਲੈਣਗੇ? ਸਾਡੀਆਂ ਜ਼ਮੀਨਾਂ, ਆਪਣੀਆਂ ਜ਼ਮੀਨਾਂ 'ਚੋਂ ਮਿੱਟੀ ਪੁੱਟਾਂਗੇ, ਉੱਥੇ ਫਲਾਈਓਵਰ ਬਣਾ ਕੇ ਉੱਤੋਂ ਦੀ ਲੰਘਾ ਦਾਂਗੇ, ਥੱਲੇ ਜੋ ਮਰਜ਼ੀ ਕੂੜਾ ਕਬਾੜ ਨੱਪਿਆ ਰਹੇ ਹਾਂ, ਉੱਤੋਂ ਦੀ ਲੰਘ ਜਾਂਗੇ। ਨਹੀਂ ਤਾਂ ਇੱਥੋਂ ਫਲੈਟ ਚੜ੍ਹ ਕੇ ਉੱਥੇ ਜਾ ਕੇ ਗਿਣਤੀ ਉੱਥੇ ਇਨਸਾਨਾਂ ਦੀ ਹੋਣੀ ਆ, ਸਾਧਨ ਤੇ ਪਹੁੰਚੇ ਉੱਥੇ ਵਾਧੂ।
ਇਹ ਮਜਬੂਰ ਕਰਦੇ, ਜਿੰਨਾ ਮਜਬੂਰ ਕਰਨਗੇ ਓਨਾ ਵੱਧ ਕੇ ਜਵਾਬ ਮਿਲੇਗਾ।
ਨਹੀਂ, ਇਹੀ ਗੱਲ ਜਿਵੇਂ ਤੁਸੀਂ ਕਿ ਇੱਥੇ ਉੱਥੇ ਪਹੁੰਚ ਜਾਂਗੇ ਫਲਾਈਟ ਦੇ ਜ਼ਰੀਏ, ਇਹੀ ਗੱਲ ਹਰਿਆਣਾ ਦੇ ਮੁੱਖ ਮੰਤਰੀ ਕਹਿੰਦੇ ਹੋਏ ਨਜ਼ਰ ਆਏ ਨੇ, ਕਹਿੰਦੇ ਟਰੈਕਟਰ ਟਰੈਲੀਆਂ ਨਾ ਲਿਆਉਣ ਕਿਸਾਨ, ਹੋਰ ਬਥੇਰੇ ਸਾਧਨ ਨੇ, ਬੱਸਾਂ ਰਾਹੀਂ ਆ ਜਾਣ, ਟ੍ਰੇਨਾਂ ਰਾਹੀਂ ਆ ਜਾਣ, ਟਰੈਕਟਰ ਟਰੈਲੀਆਂ ਕਿਉਂ ਲੈ ਕੇ ਆ ਰਹੇ ਨੇ?
ਹਾਂਜੀ, ਇਹ ਪਿਆਰ ਨਾਲ ਅਪੀਲ ਕਰਨ, ਇਹ ਆਪਣਾ ਜ਼ੋਰ ਵਿਖਾਉਂਦੇ ਆ। ਜੇ ਕੋਈ ਜ਼ੋਰ ਵਿਖਾਏਗਾ ਤਾਂ ਉਹਨੂੰ ਦੁੱਗਣੇ ਹੋ ਕੇ ਟੱਕਰਾਂਗੇ। ਇਹਨੂੰ ਪਤਾ ਨਹੀਂ ਵੀ ਪੰਜਾਬ ਦੀ ਧਰਤੀ ਦੇ ਵਿੱਚ ਇਹਦਾ DNA ਕੀ ਆ, ਜੋ ਕਿ ਅਸਲੀਅਤ ਨੂੰ ਜਿੰਨਾ ਚਿਰ ਇਹ ਪਛਾਣਦੇ ਨਹੀਂ ਓਨਾ ਚਿਰ ਖੱਜਲ ਖਰਾਬੀ ਹੁੰਦੀ ਰਹੇਗੀ। ਇਹ ਜਿੰਨਾ ਛੇੜਨਗੇ ਓਨਾ ਵਧੂਗਾ।
ਟਰੈਕਟਰ ਵਾਲੀ ਸਾਡੇ
ਟਰੈਕਟਰ ਟਰਾਲੀਆਂ ਤੋਂ ਪਹੁੰਚੇ ਹਰਿਆਣੇ ਦੇ ਵਿੱਚੋਂ, ਉਹ ਸਾਰੇ ਇੱਕ ਖੁਦ ਮੁੱਲ ਖਰੀਦ ਕੇ ਦੇਣ ਹਰਿਆਣਾ, ਜੇ ਹਰਿਆਣੇ ਦੇ ਲੋਕ ਆ ਨਾਲ ਤਿਆਰ ਆ।
ਅੱਛਾ, ਸੁਣਨ ਦੇ ਵਿੱਚ ਇਹ ਵੀ ਆ ਰਿਹਾ, ਕਹਿੰਦੇ ਵੀ ਹਰਿਆਣੇ ਦੇ ਲੋਕਾਂ ਨੂੰ, ਹਰਿਆਣੇ ਦੇ ਕਿਸਾਨਾਂ ਨੂੰ ਪੁਲਿਸ ਦੇ ਵੱਲੋਂ ਦਬਾਇਆ ਜਾ ਰਿਹਾ, ਕਿਹਾ ਜਾ ਰਿਹਾ ਕਿ ਜੇਕਰ ਪੰਜਾਬ ਤੋਂ ਕਿਸਾਨ ਆਣਗੇ ਤਾਂ ਉਹਨਾਂ ਦੀ ਮਦਦ ਕੋਈ ਨਹੀਂ ਕਰਨੀ, ਨਾ ਕਿਸੇ ਦਾ ਚਾਹ ਪਾਣੀ, ਨਾ ਕੋਈ ਰੋਟੀ ਉਹਨਾਂ ਨੂੰ ਪੁੱਛਣੀ ਹੈ।
ਮੇਰੇ ਖਿਆਲ ਖੱਟਰ ਸਰਕਾਰ ਇਸ ਗੱਲੋਂ ਅਣਜਾਣ ਏ ਵੀ ਇਹ ਪੰਜਾਬੀ ਨੇ, ਇਹਨਾਂ ਨੂੰ ਤਾਂ ਸਭ ਤੋਂ ਵੱਧ ਜਿਹੜੀ ਵੀਟੋ ਪਾਵਰ ਮੰਨਦੇ ਆ, ਅਮਰੀਕਾ ਨੂੰ ਮੰਨਦੇ ਆ, ਇਹਨਾਂ ਨੂੰ ਤਾਂ ਮੈਕਸੀਕੋ ਦੀ ਕੰਧ ਨਹੀਂ ਰੋਕ ਸਕੀ ਤੇ ਖੱਟਰ ਵਾਲੇ ਬੈਰੀਕੇਡ ਕੀ ਰੋਕ ਲੈਣਗੇ ਜੀ। ਔਰ ਜਿਹੜੀ ਗੱਲ ਹਰਿਆਣੇ ਦੇ ਵਿੱਚ ਤੁਸੀਂ ਕਹਿ ਰਹੇ ਜੇ ਵੀ ਪਿੰਡਾਂ 'ਚ ਬਕਾਇਦਾ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਉਹ ਖੱਟਰ ਵੱਲੋਂ ਬੜੀ ਨੀਚਤਾ ਵਾਲੀ ਗੱਲ ਕੀਤੀ ਗਈ ਏ। ਕੱਲੇ ਕੱਲੇ ਬੰਦੇ ਨੂੰ ਕੱਲੇ ਕੱਲੇ ਪਿੰਡ 'ਚ ਜਾ ਕੇ, ਮੁਹੱਲੇ 'ਚ ਜਾ ਕੇ ਉਹ ਧਮਕਾਇਆ ਜਾ ਰਿਹਾ, ਉਹਨਾਂ ਨੂੰ ਦਬਕਾਇਆ ਜਾ ਰਿਹਾ। ਬਿਲਕੁਲ ਹਰਿਆਣਾ ਦਬਣ ਵਾਲਾ ਨਹੀਂ, ਉਹ ਛੋਟਾ ਭਾਈ ਏ, ਪੰਜਾਬ ਵੱਡਾ ਭਾਈ ਏ। ਬਿਲਕੁਲ ਦੋਵੇਂ ਭਾਈ ਮੋਢੇ ਨਾਲ ਮੋਢਾ ਲਾ ਕੇ ਖੱਟਰ ਦੀ ਵੀ ਧੌਣ ਦੱਬਣਗੇ ਤੇ ਮੋਦੀ ਦੀ ਵੀ ਬਾਂਹ ਬੁਲਾਉਣਗੇ ਜੀ। ਬਿਲਕੁਲ ਐਨ ਜੀ, ਕੋਈ bjp ਦੀ ਝੇਪ ਨਹੀਂ ਕਿਸੇ ਕਿਸਾਨ ਨੂੰ ਵੀ, ਬਿਲਕੁਲ ਨਾ ਕੋਈ। ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ ਏ, ਅਰੇ ਜਿੰਦਾਬਾਦ ਸੀ, ਜਿੰਦਾਬਾਦ ਹੈ, ਜਿੰਦਾਬਾਦ ਰਹੇਗੀ।
ਅਸੀਂ ਹਰਿਆਣੇ ਵਾਲੇ ਪਾਸੇ ਜਾ ਕੇ ਆਏ ਹਾਂ, ਲੋਕ ਕੈਮਰੇ ਸਾਹਮਣੇ ਤਾਂ ਨਹੀਂ ਆ ਰਹੇ, ਸਹਿਮ ਦਾ ਮਾਹੌਲ ਹੈ, ਪਰ ਲੋਕ ਅੰਦਰ ਖਾਤੇ ਇਹ ਕਹਿੰਦੇ ਤਿਆਰੀ ਅਸੀਂ ਫੁੱਲ ਕੀਤੀ ਹੋਈ ਹੈ, ਆਣ ਦੋ ਪੰਜਾਬ ਨੂੰ, ਫਿਰ ਦੇਖਿਓ ਮਾਹੌਲ ਕੀ ਹੁੰਦਾ।
ਸਾਨੂੰ ਕਈ ਦਿਨ ਹੋ ਗਏ ਜੀ ਫੋਨ ਆਪਸ ਰਾਬਤਾ ਸਾਡਾ ਹਰਿਆਣੇ ਵਾਲਿਆਂ ਦਾ ਪੰਜਾਬ ਵਾਲਿਆਂ ਨਾਲ। ਅਸੀਂ ਜਿਹੜੇ ਬਾਰਡਰ ਤੇ ਪਿੰਡ ਵਸੇ ਆ ਨਾ, ਸਾਡੀਆਂ ਸਗੀਰੀਆਂ ਨੇ, ਰਿਸ਼ਤੇਦਾਰੀਆਂ ਨੇ, ਸਾਡਾ ਲੈਣ ਦੇਣ ਨੇ ਸਾਰਿਆਂ ਦਾ ਆਪਸ 'ਚ, ਔਰ ਸਾਡੀ ਹਰ ਗੱਲ ਸਾਂਝੀ ਹੁੰਦੀ ਹੈ। ਉਹ ਲੋਕਾਂ ਦਾ ਇੰਨਾ ਉਹਨਾਂ ਦੇ ਮਨਾਂ ਦੇ ਵਿੱਚ ਵਿਰੋਧ ਹੈ ਇਸ ਗੱਲ ਦਾ, ਖੱਟਰ ਦੇ ਪ੍ਰਤੀ, bjp ਸਰਕਾਰ ਦੇ ਪ੍ਰਤੀ ਲੋਕ ਭਰੇ ਪਏ ਨੇ ਜੀ। ਬਸ ਉਹ ਤਾਂ ਫਟਣ ਵਾਲੇ ਨੇ ਜੀ, ਉਹਨਾਂ ਨੂੰ ਤਾਂ ਬਸ ਇੱਕ ਚਿਣਗ ਦੀ ਲੋੜ ਸੀ ਜੀ, ਉਹ ਚਿਣਗ ਲੱਗ ਗਈ ਹੈ। ਲੋਕ ਪੂਰਾ ਜਵਾਲਾਮੁਖੀ ਤਰ੍ਹਾਂ ਇਹ ਬੰਬ ਫਟੇਗਾ ਜੀ, ਜਿਹੜਾ ਇਹ ਮਤਲਬ ਕਿ ਕਿਸਾਨਾਂ ਦਾ ਜਿਹੜਾ ਇਹ ਲੋਕਾਂ ਦੇ ਰੋਹ ਦਾ ਬੰਬ ਹੈ, ਜਿਹੜਾ ਇਹ bjp ਦੇ ਖਿਲਾਫ ਬਹੁਤ ਭਾਰੀ, ਔਰ ਇਹਨਾਂ ਤੋਂ ਠੱਲਿਆ ਨਹੀਂ ਜਾਣਾ ਜੀ ਇਹ bjp ਤੋਂ।
ਕੀ ਲੱਗਦਾ ਬਾਈ ਜੀ, ਪਿਛਲੀ ਵਾਰ ਵਾਂਗੂ ਇਹ ਵੀ ਅੰਦੋਲਨ ਵੱਡਾ ਰੂਪ ਲੈ ਲੇਗਾ ਆਉਣ ਵਾਲੇ ਸਮੇਂ 'ਚ?
ਬਿਲਕੁਲ ਜੀ ਲਵੇਗਾ। ਤੇ ਬਾਕੀ ਜਿਹੜਾ ਤੇ ਖੱਟੜ ਸਾਹਿਬ ਕਹਿੰਦੇ ਵੀ ਟਰੈਕਟਰ ਟਰਾਲੀਆਂ ਨਾ ਲੈ ਕੇ ਜਾਣ, ਅਸੀਂ ਰਵਾਂਗੇ ਕਿਤੇ 'ਚ। ਟਰੈਕਟਰ ਟਰਾਲੀਆਂ ਤਾਂ ਸਾਡੇ ਚੱਲਦੇ ਫਿਰਦੇ ਘਰ ਨੇ, ਇੱਕ ਮੋਬਾਈਲ ਸਿਸਟਮ ਹੈ। ਉਹ ਅਸੀਂ ਵੀ ਰਹਿਣ ਵਾਸਤੇ, ਉਹਦਾ ਰਾਸ਼ਨ ਪਾਣੀ ਵਾਸਤੇ, ਸਾਰੇ ਆਏ ਵਾਸਤੇ, ਜਾਂ ਮੀਂਹ ਕਣੀ ਠੰਡ ਧੁੱਪ ਛਾਂ 'ਚ ਆ ਸਾਡਾ ਅਰੇਂਜਮੈਂਟ ਹੈ। ਉਹ ਜਿਵੇਂ ਬਾਈ ਜੀ ਨੇ ਕਿਹਾ ਵੀ ਸਾਨੂੰ ਕੋਈ ਜ਼ਰੂਰ ਨਹੀਂ, ਅਸੀਂ ਸੜਕ ਤੋਂ ਸਾਈਡ 'ਚ ਵੀ ਲੰਘ ਜਾਂਗੇ। ਸਾਡੇ ਟਰੈਕਟਰ ਟਰਾਲੀਆਂ ਨੇ ਜਿਹੜੇ ਕੰਮ ਕਰਦੇ ਨੇ, ਕਿਰਾਏ ਕਰੂਏ ਸਾਡੇ ਕੋਲ ਸਾਰੇ ਜੁਗਾੜ ਨੇ। ਸਮਾਂ ਬਣਿਆ ਤਾਂ ਅਸੀਂ ਬਿਲਕੁਲ ਆਪਦਾ ਪੂਰੀ ਜ਼ਰੂਰਤ ਨਾਲ ਇਹ ਲੜਾਂਗੇ ਸੰਘਰਸ਼, ਕੋਈ ਐਡੀ ਗੱਲ ਨਹੀਂ।
ਬਿਲਕੁਲ, ਤਸਵੀਰਾਂ ਸੰਗਰੂਰ ਦਿੱਲੀ ਹਾਈਵੇ ਦੀਆਂ ਦਿਖਾ ਰਹੇ ਹਾਂ, ਨੈਸ਼ਨਲ ਹਾਈਵੇ ਹੈ, ਜਿੱਥੇ ਕਿਸਾਨਾਂ ਦੇ ਵੱਲੋਂ ਮੁੜ ਇੱਕ ਵਾਰ ਫਿਰ ਤੋਂ ਟੋਲ ਨੇ ਫ੍ਰੀ ਕਰ ਦਿੱਤੇ ਗਏ ਨੇ। ਤਾਂ ਨਾਲ ਦੀ ਨਾਲ ਇਹ ਵੀ ਕਹਿ ਰਹੇ ਨੇ ਕਿ ਜਿਹੜੇ ਪੰਜਾਬੀਆਂ ਨੂੰ ਮੈਕਸੀਕੋ ਦੀ ਕੰਧ ਨਹੀਂ ਰੋਕ ਪਾਈ, ਉਹਨਾਂ ਨੂੰ ਖੱਟੜ ਦੇ ਬੈਰੀਕੇਡਰ ਕੀ ਰੋਕ ਲੈਣਗੇ? ਔਰ ਕਿਸਾਨ ਇਹ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਨੇ, ਜਿੰਨੇ ਮਰਜ਼ੀ ਕੰਕਰੀਟ ਦੀਆਂ ਸਲੈਬਾਂ ਦੇ ਬੈਰੀਕੇਡ ਦੀਆਂ ਲੇਅਰ ਬਣਾ ਲਓ, ਜਿੰਨੇ ਮਰਜ਼ੀ ਬੈਰੀਕੇਡ ਲਾ ਲਓ, ਜਿੰਨੇ ਮਰਜ਼ੀ ਸੜਕਾਂ ਦੇ ਵਿੱਚ ਸਰੀਏ ਗੱਡ ਲਓ ਨੁਕੀਲੇ, ਅਸੀਂ ਇਹਨਾਂ ਸਾਰਿਆਂ ਉੱਤੇ ਸਾਈਡਾਂ ਦੇ ਜਿਹੜੇ ਖੇਤ ਨੇ, ਉਹ ਸਾਰੇ ਖੇਤ ਕਿਸਾਨਾਂ ਦੇ ਨੇ, ਉਹਨਾਂ ਖੇਤਾਂ ਦੇ ਵਿੱਚੋਂ ਮਿੱਟੀ ਪੁੱਟ ਕੇ ਉਹਨਾਂ ਦੇ ਉੱਤੇ ਪਾ ਕੇ ਪੁਲ ਬਣਾ ਕੇ ਜਿਹੜਾ ਕਿ ਲੰਘ ਜਾਂਗੇ, ਰੁਕਣ ਵਾਲੇ ਨਹੀਂ, ਦਿੱਲੀ ਜ਼ਰੂਰ ਪਹੁੰਚਾਂਗੇ। ਤਾਂ ਮੀਟਿੰਗ ਦਾ ਇੰਤਜ਼ਾਰ ਆ ਉਹ ਜ਼ਰੂਰ ਕੀਤਾ ਜਾ ਰਿਹਾ, ਮੀਟਿੰਗ ਚੱਲ ਰਹੀ ਹੈ, ਤਾਂ ਦੇਖਣਾ ਹੋਵੇਗਾ ਮੀਟਿੰਗ ਦੇ ਵਿੱਚ ਕੀ ਫੈਸਲਾ ਲਿਆ ਜਾਂਦਾ, ਤਾਂ ਕਿਸਾਨ ਕਦੋਂ ਹੁਣ ਬਾਰਡਰਾਂ ਦੇ ਉੱਤੇ ਨਜ਼ਰ ਆਉਣਗੇ। ਕੈਮਰਾ ਪਰਸਨ ਸਨੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਖਨੌਰੀ।